ਕਿ ਇਸ ਵਾਰ ਦੁਸਹਿਰੇ ਦੇ ਤਿਉਹਾਰ ਨੂੰ ਅਸੀਂ ਸੈਲੀਬ੍ਰੇਟ ਨਹੀਂ ਕਰਾਂਗੇ। ਅਸੀਂ ਦੁਸਹਿਰੇ ਵਾਲੇ ਦਿਨ ਸਿਰਫ ਕਲਿਆਣ ਕਮਲ ਆਸ਼ਰਮ ਮੰਦਿਰ ਦੇ ਵਿੱਚ ਜਿਹੜੇ ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਭਗਵਾਨ ਕਰੇ, ਔਰ ਜਿਹੜੇ ਲੋਕ ਇਸ ਹੜ੍ਹਾਂ ਦੇ ਦਰਮਿਆਨ ਮਾਰੇ ਗਏ ਹੈ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਜਿਹੜਾ ਹੈ ਸ਼ਾਂਤੀ ਪਾਠ ਕਰਾਂਗੇ, ਕਿਉਂਕਿ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ ਜਾਂ ਜਿਹੜੇ ਮਾਰੇ ਗਏ ਹੈ ਉਹ ਵੀ ਸਾਡੇ ਵਿੱਚੋਂ ਹੈ। ਤੋ ਉਧਰਲੇ ਪਾਸੇ ਲੋਕ ਦੁਸਹਿਰੇ ਦੀ ਜਿਹੜੀ ਹੈ ਮਤਲਬ ਕਿ ਅਸੀਂ ਖੁਸ਼ੀ ਮਨਾਈਏ, ਇਹ ਸਾਡੇ ਵਾਸਤੇ ਅੱਛੀ ਗੱਲ ਨਹੀਂ ਹੈ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਸਾਡੇ ਸਾਰੇ ਆਰਡਰਸ ਬੁੱਕ ਸੀ, ਤਿਆਰੀਆਂ ਮੁਕੰਮਲ ਸੀ। ਅਸੀਂ ਹੁਣ ਇਸ ਨੂੰ ਕੈਂਸਲ ਕਰਨ ਤੋਂ ਬਾਅਦ ਸਾਰਿਆਂ ਦੇ ਆਰਡਰਸ ਕੈਂਸਲ ਕੀਤੇ ਹੈ। ਅਸੀਂ ਜਿਹੜੀ ਲਾਸਟ ਪੜਾਅ ਦੀ ਮੀਟਿੰਗ ਹੁੰਦੀ ਹੈ ਉਹਦੀ ਤਿਆਰੀ ਵਿੱਚ ਰੁੱਝੇ ਹੋਏ ਸੀਗੇ, ਪਰ ਅਚਾਨਕ ਇਹਨਾਂ ਹੜ੍ਹਾਂ ਦੇ ਕਾਰਨ ਸਾਨੂੰ ਸਭ ਕੁਝ ਮੁਲਤਵੀ ਕਰਨਾ ਪੈ ਗਿਆ। ਸਾਨੂੰ ਮੁਲਤਵੀ ਕਰਨ ਦਾ ਕੋਈ ਐਡਾ ਜੋ ਵੱਡਾ ਅਫਸੋਸ ਨਹੀਂ ਹੈ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਗਿਆ ਹੈ। ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਸਾਰਾ ਕੰਮ ਕੀਤਾ ਹੈ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ 1,51,000 ਰੁਪਇਆ ਦੇ ਕੇ ਆਏ ਹਾਂ। ਔਰ ਇਸ ਤੋਂ ਇਲਾਵਾ ਸਾਡੀ ਰੋਟਰੀ ਕਲੱਬ ਫਰੀਦਕੋਟ, ਜਿਹਦੇ ਅਸ਼ਵਨੀ ਬਾਂਸਲ ਜੀ ਪ੍ਰਧਾਨ ਹੈ, ਅਸੀਂ ਉਹ ਵੀ ਪੈਸੇ ਇਕੱਠੇ ਕਰ ਰਹੇ ਹਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ।
ਭਾਈਚਾਰੇ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਨੂੰ ਉਹਨਾਂ ਨਾਲ ਬਹੁਤ ਹਮਦਰਦੀ ਹੈ, ਨਿੱਜੀ ਤੌਰ ਤੇ ਹਮਦਰਦੀ ਹੈ। ਉਹਨਾਂ ਦਾ ਮਾਲ ਡੰਗਰ ਰੁੜ ਗਿਆ, ਉਹਨਾਂ ਦਾ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਔਰ ਅਸੀਂ ਸਰਕਾਰ ਤੋਂ ਬੇਨਤੀ ਕਰਾਂਗੇ ਵੀ ਉਹਨਾਂ ਨੂੰ ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਰੇਤਾ ਚੱਕਣ ਦਾ, ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਹੋਰ ਦੇਣਾ ਚਾਹੀਦਾ, ਕਿਉਂਕਿ ਪਾਣੀ ਨਹੀਂ ਸੁੱਕਣਾ।
ਕਿਉਂਕਿ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਸਾਡਾ ਜਿਹੜਾ ਸਾਰਾ ਕਾਰੋਬਾਰ ਹੈ, ਬਿਜ਼ਨਸ ਹੈ, ਉਹ ਸਾਰਾ ਖੇਤੀ ਦੇ ਆਧਾਰ 'ਤੇ ਹੈ। ਜੇ ਸਾਡੇ ਖੇਤੀਬਾੜੀ ਕੰਮ ਕਰਨ ਵਾਲੇ ਕਿਸਾਨ ਭਰਾ ਜੇ ਦੁਖੀ ਹੋਣਗੇ ਤੇ ਸਾਡੇ ਪੱਲੇ ਜੇ ਉਹ ਠੀਕ ਰਹਿਣਗੇ ਤਾਂ ਹੀ ਸਾਡਾ ਕਾਰੋਬਾਰ ਤੇ ਸਹੀ ਚੱਲ ਸਕਦਾ।
ਪੰਜਾਬ ਵਿੱਚ ਹੜ੍ਹ ਆਏ, ਹੜ੍ਹ ਬੇਸ਼ੱਕ ਪੰਜਾਬ ਦਾ ਨੁਕਸਾਨ ਕਰਕੇ ਗਏ, ਪਰ ਇਸ ਦੇ ਨਾਲ ਹੀ ਸਾਡੀ ਭਾਈਚਾਰਕ ਸਾਂਝ ਨੂੰ ਉਦੋਂ ਵੀ ਵੱਧ ਮਜ਼ਬੂਤ ਕਰ ਗਏ ਆ। ਜਿੱਥੇ ਵੱਖ-ਵੱਖ ਤਰੀਕੇ ਦੇ ਨਾਲ ਲੋਕ ਹੈਲਪ ਕਰ ਰਹੇ ਨੇ, ਉੱਥੇ ਲੋਕ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਹੜ੍ਹ ਪੀੜਤ ਨੇ ਉਹਨਾਂ ਦੇ ਨਾਲ ਵੱਖੋ ਵੱਖਰੇ ਤਰੀਕੇ ਨਾਲ ਖੜ੍ਹ ਵੀ ਰਹੇ ਨੇ। ਇਸ ਵਕਤ ਅਸੀਂ ਫਰੀਦਕੋਟ ਦੇ ਵਿੱਚ ਹਾਂ ਤੇ ਫਰੀਦਕੋਟ ਜਿਹੜੀ ਕਮੇਟੀ ਦੁਸ਼ਹਿਰਾ ਮਨਾਉਂਦੀ ਹੈ, ਰਾਮਲੀਲਾ ਮਨਾਉਂਦੀ ਹੈ, ਉਹਨੇ ਹੜ੍ਹਾਂ ਦੇ ਚੱਲਦਿਆਂ ਫੈਸਲਾ ਲਿਆ ਕਿ ਇਸ ਵਾਰ ਅਸੀਂ ਇਹ ਤਿਉਹਾਰ ਨਹੀਂ ਮਨਾਵਾਂਗੇ। ਮਨਾਵਾਂਗੇ ਪਰ ਉਸ ਤਰੀਕੇ ਨਾਲ ਨਹੀਂ ਜਿਹੜਾ ਧੂਮ-ਧਾਮ ਨਾਲ ਅਸੀਂ ਮਨਾਉਂਦੇ ਹਾਂ। ਅਸੀਂ ਆਪਦੇ ਧਰਮ ਨੂੰ ਵੀ ਪਿਆਰ ਕਰਦੇ ਹਾਂ, ਅਸੀਂ ਆਪਦੇ ਤਿਉਹਾਰਾਂ ਨੂੰ ਵੀ ਪਿਆਰ ਕਰਦੇ ਹਾਂ, ਪਰ ਦੂਜੇ ਪਾਸੇ ਸਾਡਾ ਪੰਜਾਬ ਇਸ ਵਕਤ ਡੁੱਬਿਆ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜਿਆ ਜਾਵੇ। ਤਾਂ ਕਮੇਟੀ ਨੇ ਕਿਵੇਂ ਫੈਸਲਾ ਲਿਆ, ਕੀ ਗੱਲਬਾਤ ਹੋਈ ਹੈ, ਸਾਡੇ ਨਾਲ ਕਮੇਟੀ ਦੇ ਸਾਰੇ ਮੋਹਤਵਾਰ ਸੱਜਣ ਇਸ ਵਕਤ ਮੌਜੂਦ ਨੇ। ਅੰਕਲ ਜੀ, ਕਿਉਂ ਫੈਸਲਾ ਲਿਆ ਇਸ ਵਾਰ? ਮਤਲਬ ਸਨਾਤਨ ਧਰਮ 'ਚ ਕਹਿ ਲਈਏ ਸਭ ਤੋਂ, ਜਾਂ ਪੰਜਾਬ ਦਾ ਹੀ ਕਹਿ ਲਈਏ ਕਿ ਸਾਡਾ ਸਭ ਤੋਂ ਵੱਡਾ ਤਿਉਹਾਰ ਹੁੰਦਾ ਦੁਸਹਿਰਾ। 10 ਦਿਨ 9 ਦਿਨ ਅਸੀਂ ਰਾਮਲੀਲਾ ਜਾਂਦੇ ਹਾਂ, ਉੱਥੇ ਸਾਡੇ ਜਿਹੜੇ ਸਾਰਾ ਸਮਾਜ ਆ ਕੇ ਉੱਥੇ ਦੇਖਦਾ, ਉਸ ਤੋਂ ਬਾਅਦ 10ਵੇਂ ਦਿਨ ਅਸੀਂ ਦੁਸਹਿਰਾ ਮਨਾਉਂਦੇ ਹਾਂ। ਪਰ ਤੁਸੀਂ ਇਹ ਫੈਸਲਾ ਕਿਉਂ ਇਸ ਵਾਰ ਲੈ ਲਿਆ?
ਦੁਸਹਿਰਾ ਕਮੇਟੀ ਫਰੀਦਕੋਟ ਪਿਛਲੇ 30-35 ਸਾਲ ਤੋਂ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੀ ਆ ਰਹੀ ਹੈ। ਇਸ ਵਾਰ ਵੀ ਅਸੀਂ ਇੱਕ ਮਹੀਨੇ ਤੋਂ ਦੁਸਹਿਰੇ ਦੀਆਂ ਤਿਆਰੀਆਂ ਵਿੱਚ ਸਾਰੀ ਕਮੇਟੀ ਲੱਗੀ ਵੀ ਸੀਗੀ। ਮੇਰੇ ਨਾਲ ਪ੍ਰਿਤਪਾਲ ਸਿੰਘ ਜੀ ਕੋਹਲੀ, ਜਿਹੜੇ ਕਿ ਸਾਡੇ 30-35 ਸਾਲ ਤੋਂ ਨਾਲ ਹੈ, ਸਾਡੇ ਜਨਰਲ ਸਕੱਤਰ ਹੈ ਦੁਸਹਿਰਾ ਕਮੇਟੀ ਫਰੀਦਕੋਟ ਦੇ, ਅਸ਼ਵਨੀ ਜੀ ਬਾਂਸਲ, ਇਹ ਸਾਡੇ ਜਨਰਲ ਸਕੱਤਰ ਹੈ, ਰਾਜਨ ਜੀ ਠਾਕੁਰ ਸਾਡੇ ਦੁਸਹਿਰਾ ਕਮੇਟੀ ਦੇ ਮੈਂਬਰ ਹੈ ਔਰ ਨਵਦੀਪ ਗਰਗ ਜੀ ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਹੈ। ਅਸੀਂ ਦੁਸਹਿਰੇ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਸੀ। ਇਨ ਦੀ ਮੀਨ ਟਾਈਮ ਪੰਜਾਬ ਦੇ ਵਿੱਚ ਜਿਹੜਾ ਹੈ ਫਲੱਡਾਂ ਦਾ ਜ਼ੋਰ ਹੋ ਗਿਆ, ਸਾਡੇ ਲੋਕਾਂ ਦੇ ਵਿੱਚ ਤਰਾਹੀ ਤਰਾਹੀ ਮੱਚ ਗਈ। ਲੋਕ 35 45 ਤੋਂ 50 ਦੇ ਦਰਮਿਆਨ ਜਿਹੜੇ ਸਾਡੇ ਲੋਕ ਮਾਰੇ ਗਏ ਔਰ 4,33,000 ਏਕੜ ਜਿਹੜੀ ਸਾਡੀ ਜ਼ਮੀਨ ਸੀ ਉਹਦੀਆਂ ਫਸਲਾਂ ਖਰਾਬ ਹੋ ਗਈਆਂ ਔਰ ਬੇਸ਼ੁਮਾਰ ਪਸ਼ੂ ਡੰਗਰ ਮਰਿਆ ਔਰ ਇਸ ਤੋਂ ਇਲਾਵਾ ਬਹੁਤ ਲੋਕਾਂ ਦੇ ਘਰ ਵੀ ਢੱਠ ਗਏ, ਜਿਹੜੀ ਕਿ ਕੁਦਰਤ ਦੀ ਤਰਾਸਦੀ ਸੀਗੀ, ਜਿਹੜੀ ਕਿ ਝੱਲਣ ਯੋਗ ਨਹੀਂ ਸੀਗੀ। ਤੋਂ ਦੁਸਹਿਰਾ ਕਮੇਟੀ ਨੇ ਆਪਦੇ ਜਨਰਲ ਹਾਊਸ ਦੀ ਮੀਟਿੰਗ ਕਰਕੇ ਇੱਕ ਇੱਕ ਬੰਦੇ ਦਾ ਵਿਚਾਰ ਲਿਆ ਕਿ ਸਾਨੂੰ ਦੁਸਹਿਰਾ ਮਨਾਉਣਾ ਚਾਹੀਦਾ ਕਿ ਨਹੀਂ, ਜਿੱਥੇ ਕਿ ਸਾਡੇ 60 ਦੇ ਕਰੀਬ ਮੈਂਬਰ ਸੀਗੇ, ਜਿਨ੍ਹਾਂ ਨੇ ਇੱਕ ਇੱਕ ਬੰਦੇ ਨੇ ਇਸ ਗੱਲ ਦੀ ਹਾਮੀ ਭਰੀ ਕਿ ਇਸ ਵਾਰ ਦੁਸਹਿਰੇ ਦੇ ਤਿਉਹਾਰ ਨੂੰ ਅਸੀਂ ਸੈਲੀਬ੍ਰੇਟ ਨਹੀਂ ਕਰਾਂਗੇ। ਅਸੀਂ ਦੁਸਹਿਰੇ ਵਾਲੇ ਦਿਨ ਸਿਰਫ ਕਲਿਆਣ ਕਮਲ ਆਸ਼ਰਮ ਮੰਦਿਰ ਦੇ ਵਿੱਚ ਜਿਹੜੇ ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਭਗਵਾਨ ਕਰੇ ਔਰ ਜਿਹੜੇ ਲੋਕ ਇਸ ਹੜ੍ਹਾਂ ਦੇ ਦਰਮਿਆਨ ਮਾਰੇ ਗਏ ਹੈ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਜਿਹੜਾ ਹੈ ਸ਼ਾਂਤੀ ਪਾਠ ਕਰਾਂਗੇ, ਜਿਹਦੇ 'ਚ ਸਾਡੀ ਕਮੇਟੀ ਦੇ ਮੈਂਬਰ ਹਾਜ਼ਰ ਹੋਣਗੇ। ਤੋ ਇਹ ਸਾਡੇ ਜਨਰਲ ਹਾਊਸ ਦਾ ਫੈਸਲਾ, ਉਹਦੇ ਤੇ ਫੁੱਲ ਚੜਾਉਂਦਿਆਂ ਅਸੀਂ ਦੁਸਹਿਰੇ ਦੇ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਹੈ। ਇਹ ਕਿਉਂਕਿ ਸਾਡਾ ਪੰਜਾਬ 'ਚ ਭਾਈਚਾਰਾ ਹੈ, ਕਿਉਂਕਿ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ ਜਾਂ ਜਿਹੜੇ ਮਾਰੇ ਗਏ ਹੈ ਉਹ ਵੀ ਸਾਡੇ ਵਿੱਚੋਂ ਹੈ। ਤੋ ਉਧਰਲੇ ਪਾਸੇ ਲੋਕ ਦੁਸਹਿਰੇ ਦੀ ਜਿਹੜੀ ਹੈ ਮਤਲਬ ਕਿ ਅਸੀਂ ਖੁਸ਼ੀ ਮਨਾਈਏ, ਇਹ ਸਾਡੇ ਵਾਸਤੇ ਅੱਛੀ ਗੱਲ ਨਹੀਂ ਹੈ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਅੱਛਾ, ਜਿਵੇਂ ਤੁਸੀਂ ਤਿਆਰੀਆਂ ਮੁਕੰਮਲ ਸੀ ਲਗਭਗ?
ਸਾਡੇ ਸਾਰੇ ਆਰਡਰਸ ਬੁੱਕ ਸੀ, ਤਿਆਰੀਆਂ ਮੁਕੰਮਲ ਸੀ। ਅਸੀਂ ਹੁਣ ਇਸ ਨੂੰ ਕੈਂਸਲ ਕਰਨ ਤੋਂ ਬਾਅਦ ਸਾਰਿਆਂ ਦੇ ਆਰਡਰਸ ਕੈਂਸਲ ਕੀਤੇ ਹੈ।
ਅਸੀਂ ਜਿਹੜੀ ਲਾਸਟ ਪੜਾਅ ਦੀ ਮੀਟਿੰਗ ਹੁੰਦੀ ਹੈ ਉਹਦੀ ਤਿਆਰੀ ਵਿੱਚ ਰੁੱਝੇ ਹੋਏ ਸੀਗੇ, ਪਰ ਅਚਾਨਕ ਇਹਨਾਂ ਹੜ੍ਹਾਂ ਦੇ ਕਾਰਨ ਸਾਨੂੰ ਸਭ ਕੁਝ ਮੁਲਤਵੀ ਕਰਨਾ ਪੈ ਗਿਆ। ਸਾਨੂੰ ਮੁਲਤਵੀ ਕਰਨ ਦਾ ਕੋਈ ਐਡਾ ਜੋ ਵੱਡਾ ਅਫਸੋਸ ਨਹੀਂ ਹੈ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਗਿਆ ਹੈ। ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਸਾਰਾ ਕੰਮ ਕੀਤਾ ਹੈ। ਅਸੀਂ ਆਪਦੀਆਂ ਕਲੱਬਾਂ ਦੇ ਵੱਲੋਂ, ਬੇਸ਼ੱਕ ਉਹ ਡਿਸਟ੍ਰਿਕਟ ਪੈਟਰੋਲੀਅਮ ਐਸੋਸੀਏਸ਼ਨ ਹੋਵੇ, ਜਿਹਦਾ ਕਿ ਮੈਂ 30 ਸਾਲ ਤੋਂ ਪ੍ਰਧਾਨ ਹੈ, ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ 1,51,000 ਰੁਪਇਆ ਦੇ ਕੇ ਆਏ ਹਾਂ। ਔਰ ਇਸ ਤੋਂ ਇਲਾਵਾ ਸਾਡੀ ਰੋਟਰੀ ਕਲੱਬ ਫਰੀਦਕੋਟ, ਜਿਹਦੇ ਅਸ਼ਵਨੀ ਬਾਂਸਲ ਜੀ ਪ੍ਰਧਾਨ ਹੈ, ਅਸੀਂ ਉਹ ਵੀ ਪੈਸੇ ਇਕੱਠੇ ਕਰ ਰਹੇ ਹਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਔਰ ਹੋਰ ਵੀ ਜਿੰਨਾ ਸਾਡੇ ਕੋਲੋਂ ਚਾਰਾਜੋਈ ਹੋਈ ਵੀ ਆਪਦੇ ਭੈਣ ਭਰਾਵਾਂ ਦੇ ਕੰਮ ਆ ਸਕੀਏ, ਤਾਂ ਅਸੀਂ ਉਹਦੇ ਵਾਸਤੇ ਪੁਰਜ਼ੋਰ ਲੱਗੇ ਹੋਏ ਹਾਂ।
ਤੁਸੀਂ ਜਿਹੜੀ ਤੁਹਾਡੀ ਕਮੇਟੀ ਹੈ, ਜੋ ਦੁਸਹਿਰਾ ਕਮੇਟੀ ਹੈ, ਉਹਦੇ ਵਿੱਚ ਵੀ ਮਤਲਬ ਅੰਦਰ ਵੀ ਜਿਹੜੀ ਤੁਸੀਂ ਭਾਈਚਾਰਕ ਸਾਂਝ ਦੀ ਅੰਦਰ ਬੈਠੇ ਗੱਲ ਕਰ ਰਹੇ ਸੀ, ਉਹ ਕਿਸ ਤਰੀਕੇ ਦੀ ਹੈ?
ਸਾਡੀ ਭਾਈਚਾਰਕ, ਸਾਡੀ ਇਸ ਸੁਸਾਇਟੀ ਦੇ ਵਿੱਚ 110 ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਅੰਦਾਜ਼ਾ 20 ਤੋਂ 25 ਦੇ ਦਰਮਿਆਨ ਸਿੱਖ ਭਾਈਚਾਰੇ ਚੋਂ ਸਾਡੇ ਮੈਂਬਰ ਹੈ। ਇਸ ਕਮੇਟੀ ਦੇ ਵਿੱਚ ਮੌਜੂਦਾ ਡਿਸਟ੍ਰਿਕਟ ਅਟਾਰਨੀ, ਸਾਬਕਾ ਚੀਫ ਇੰਜੀਨੀਅਰ ਔਰ ਐਡਵੋਕੇਟਸ ਔਰ ਸਮਾਜ ਦੇ ਬਿਜ਼ਨਸ ਕਮਿਊਨਿਟੀ ਦੇ ਖਿੱਤੇ ਚੋਂ ਵਧੀਆ ਵਧੀਆ ਬਿਜ਼ਨਸਮੈਨ ਔਰ ਬਹੁਤ ਹੀ ਲਗਨ ਵਾਲੇ ਬੰਦੇ ਹੈ, ਔਰ ਜੋ ਕਿ ਪਿਛਲੇ 30-35 ਸਾਲ ਤੋਂ ਸਾਡੇ ਨਾਲ ਖੜ੍ਹੇ ਹੈ। ਤਾਂ ਅਸੀਂ ਫੈਸਲਾ ਕੀਤਾ ਵੀ ਭਾਈ ਸਾਨੂੰ ਭਾਈਚਾਰੇ 'ਚ ਰਹਿਣਾ ਚਾਹੀਦਾ, ਜੋ ਸਾਡਾ ਭਾਈਚਾਰਾ ਕਹੂਗਾ। ਤਾਂ ਸਾਡੇ ਭਾਈਚਾਰੇ ਨੇ ਫੈਸਲਾ ਕੀਤਾ ਵੀ ਅਸੀਂ ਇਸ ਵਾਰ ਜਿਹੜਾ ਤਿਉਹਾਰ ਨਹੀਂ ਮਨਾਉਣਾ।
ਮਤਲਬ ਕਮੇਟੀ ਦੇ ਇਹ ਫੈਸਲਾ, ਜਿਵੇਂ ਤੁਸੀਂ ਕਹਿੰਦੇ ਆ ਕਿ ਇੱਕ ਪਾਸੇ ਤਿਉਹਾਰ ਵੀ ਜ਼ਰੂਰੀ ਹੁੰਦਾ, ਸਾਲ ਬਾਅਦ ਤਿਉਹਾਰ ਆਉਣਾ ਹੁੰਦਾ, ਵੱਡਾ ਤਿਉਹਾਰ ਹੁੰਦਾ, ਪਰ ਉਸ ਤੋਂ ਵੀ ਜ਼ਰੂਰੀ ਇਹ ਲੱਗਿਆ ਕਿ ਇਸ ਵਾਰ ਤਿਉਹਾਰ ਵੀ ਮਨਾਵਾਂਗੇ, ਪਰ ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ ਨਾਲ ਮਨਾਉਣੇ, ਆਪਦੇ ਭਰਾਵਾਂ ਨਾਲ ਖੜਾਂਗੇ ਇਸ ਵਾਰ।
ਬਿਲਕੁਲ, ਅਸੀਂ ਆਪਦੇ ਭਰਾਵਾਂ ਨਾਲ ਖੜਾਂਗੇ ਜੀ। ਦੂਜੀ ਗੱਲ ਇਹ ਹੈ, ਜਿਹੜੇ ਸ਼ਹਿਰ ਦੇ ਬੱਚੇ ਸੀ ਜਾਂ ਜਿਹੜੇ ਵੀ ਲੋਕ ਸੀਗੇ, ਜਦੋਂ ਉਹਨਾਂ ਨੂੰ ਇੱਕ ਝਟਕਾ ਬਹੁਤ ਵੱਡਾ ਵੱਜਿਆ, ਉਹ ਇਸ ਤਿਉਹਾਰ ਨੂੰ ਪਿਛਲੇ 1 ਸਾਲ ਤੋਂ ਹੀ ਉਡੀਕਦੇ ਸੀ। ਜਦੋਂ ਦੁਸਹਿਰਾ ਖਤਮ ਹੋ ਜਾਂਦਾ ਨਾ, ਤੇ ਨਾਲ ਦੀ ਨਾਲ ਹੀ ਉਹ ਬੱਚੇ ਜਿਹੜੇ ਆ ਜਾਂ ਜਿਹੜੇ ਪਰਿਵਾਰ ਆ, ਉਹ ਇਹ ਕਹਿਣ ਲੱਗ ਜਾਂਦੇ ਵੀ ਹੁਣ ਦੁਬਾਰਾ ਦੁਸਹਿਰਾ ਕਦੋਂ ਆਊਗਾ ਤੇ ਅਸੀਂ ਉਦੋਂ ਐਂ ਕਰਾਂਗੇ, ਉਹ ਕਰਾਂਗੇ। ਉਹ ਸਾਰੀਆਂ ਮਤਲਬ ਕਿ ਵੀ ਸਾਡੀਆਂ ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ। ਪਰ ਗੱਲ ਇਹ ਹੈ ਵੀ ਪਹਿਲਾਂ ਭਾਈਚਾਰਾ, ਜਿਹੜਾ ਪਹਿਲਾਂ ਭਾਈਚਾਰਾ, ਭਾਈਚਾਰੇ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਨੂੰ ਉਹਨਾਂ ਨਾਲ ਬਹੁਤ ਹਮਦਰਦੀ ਹੈ, ਨਿੱਜੀ ਤੌਰ 'ਤੇ ਹਮਦਰਦੀ ਹੈ। ਉਹਨਾਂ ਦਾ ਮਾਲ ਡੰਗਰ ਰੁੜ ਗਿਆ, ਉਹਨਾਂ ਦਾ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਔਰ ਅਸੀਂ ਸਰਕਾਰ ਤੋਂ ਬੇਨਤੀ ਕਰਾਂਗੇ ਵੀ ਉਹਨਾਂ ਨੂੰ ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਰੇਤਾ ਚੱਕਣ ਦਾ, ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਹੋਰ ਦੇਣਾ ਚਾਹੀਦਾ, ਕਿਉਂਕਿ ਪਾਣੀ ਨਹੀਂ ਸੁੱਕਣਾ।
ਕਿਤੇ ਦਾ ਪਾਣੀ ਹੈਗਾ 4 ਫੁੱਟ ਹੈ, ਕਿਤੇ 15 ਫੁੱਟ ਵੀ ਹੈਗਾ ਜੀ, ਤੇ ਉਹਨਾਂ ਦੀਆਂ ਜ਼ਮੀਨਾਂ ਦਾ ਵੱਤਰ ਹੀ ਨਹੀਂ ਆਉਣੀਆਂ ਹੈਗੀਆਂ ਜੀ, ਨਾ ਕਣਕਾਂ ਬੀਜੀਆਂ ਜਾਣੀਆਂ। ਉਹਨਾਂ ਦਾ ਨੁਕਸਾਨ ਬਹੁਤ ਵੱਡਾ ਨੁਕਸਾਨ ਹੈ। ਅਸੀਂ ਸਾਰੀਆਂ ਗੱਲਾਂ ਨੂੰ ਇਹ ਜਦੋਂ ਐਡਾ ਵੱਡਾ ਮਤਲਬ ਨੁਕਸਾਨ ਹੋ ਗਿਆ, ਕੁਦਰਤ ਨੇ ਕਹਿਰ ਵਰਤਾਤਾ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਾਨੂੰ ਇਹ ਖੁਸ਼ੀ ਜਿਹੜੀ ਹੈ ਨਹੀਂ ਮਨਾਉਣੀ ਚਾਹੀਦੀ। ਅਸੀਂ ਚਲੋ ਆਪਦੇ ਅੰਦਰ ਆਪਦੇ ਲੈਵਲ 'ਤੇ ਤਾਂ ਜੋ ਮਰਜ਼ੀ ਕਰ ਲਈਏ ਸਾਰੇ, ਅਸੀਂ ਆਏ ਤਾਂ ਨਹੀਂ ਹੈਗਾ, ਪਰ ਜਿਵੇਂ ਅਸੀਂ ਦਿਲ ਖੋਲ੍ਹ ਕੇ ਮਨਾਉਂਦੇ ਸੀ ਦੁਸਹਿਰਾ, ਅਸੀਂ ਉਸ ਤਰ੍ਹਾਂ ਨਹੀਂ ਮਨਾ ਰਹੇ।
ਮਤਲਬ ਕਈ ਇੱਥੇ ਨਾ ਸੋਸ਼ਲ ਮੀਡੀਆ ਤੇ ਬੜੀਆਂ ਗੱਲਾਂ ਚੱਲਦੀਆਂ ਜੀ, ਮਤਲਬ ਵੀ ਉਹ ਨਹੀਂ ਖੜਿਆ, ਫਲਾਨਾ ਨਹੀਂ ਖੜਿਆ, ਧਿਉਂਕਾ ਨਹੀਂ ਖੜਿਆ ਇਸ ਮੌਕੇ ਦੇ ਉੱਤੇ। ਕਈ ਫਿਰਕੂ ਲੋਕ ਵੀ ਹੁੰਦੇ ਜਿਹੜੇ ਇਸ ਮੌਕੇ ਦੇ ਉੱਤੇ ਵੀ ਆਪਦੀਆਂ ਸਿਆਸਤਾਂ ਆਪਦੇ ਫਿਰਕੂ ਰੰਗਤ ਦਿੰਦੇ ਹੈਗੇ, ਪਰ ਕੀ ਲੱਗਦਾ ਵੀ ਪੰਜਾਬ ਦੇ ਵਿੱਚੋਂ ਫਿਰਕੂ ਰੰਗਤ ਕਾਮਯਾਬ ਹੋ ਸਕਦੀ ਹੈ?
ਇਹ ਜਿਹੜੇ ਜੀ ਇਸ ਤਰ੍ਹਾਂ ਦੀ ਕੋਈ ਸਾਡੀ ਨਾ ਤਾਂ ਇਸ ਕਮੇਟੀ ਦੇ ਵਿੱਚ ਕੋਈ ਗੱਲ ਹੈ, ਸਾਡਾ ਇੱਕ ਭਾਈਚਾਰਾ, ਅਸੀਂ ਸਾਰੇ ਇਕੱਠੇ ਹੈ। ਇਹ ਜਿਹੜੇ ਸ਼ਰਾਰਤੀ ਲੋਕ ਹੈ, ਇਹ ਮੁੱਦਤ ਤੋਂ ਸ਼ਰਾਰਤਾਂ ਕਰਦੇ ਆ ਰਹੇ ਹੈ, ਅੱਜ ਤੱਕ ਇਹ ਕਾਮਯਾਬ ਨਹੀਂ ਹੋਏ ਤੇ ਨਾ ਹੀ ਇਹਨਾਂ ਨੇ ਕਾਮਯਾਬ ਹੋਣਾ। ਸਾਡੇ ਭਾਈਚਾਰੇ ਨੂੰ ਮਜ਼ਬੂਤ ਰੱਖਣ ਵਾਸਤੇ ਅਕਸਰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਮਿਸਾਲਾਂ ਬਣ ਜਾਂਦੀਆਂ ਵੀ ਜਦੋਂ ਕਿਸੇ ਭੈਣ ਭਰਾ ਤੇ ਦੁੱਖ ਹੋਵੇ ਤਾਂ ਸਾਨੂੰ ਖੁਸ਼ੀ 'ਚ ਪਾਰਟੀਸਪੇਟ ਨਹੀਂ ਕਰਨਾ ਚਾਹੀਦਾ, ਸਾਨੂੰ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ, ਉਹਨਾਂ ਦੇ ਨਾਲ ਖੜਨਾ ਚਾਹੀਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ।
ਜਿਵੇਂ ਇਹਨਾਂ ਨੇ ਕਿਹਾ ਕਿ 20 ਦੇ ਕਰੀਬ ਸਾਡੇ ਮੈਂਬਰ ਜਿਹੜੇ ਆ ਉਹ ਸਿੱਖ ਭਾਈਚਾਰੇ ਦੇ ਵਿੱਚੋਂ ਆ, ਸਾਡੀ ਕਮੇਟੀ 'ਚ ਕੋਈ ਫਰਕ ਨਹੀਂ, ਵਾਕਈ ਅਜਿਹੀ ਤਸਵੀਰ ਹੈ ਜੀ।
ਫਰੀਦਕੋਟ ਦੁਸਹਿਰਾ ਕਮੇਟੀ ਫਰੀਦਕੋਟ ਜੋ ਕਿ 30-35 ਸਾਲ ਤੋਂ ਲਗਾਤਾਰ ਇਹ ਮੇਲੇ ਨੂੰ ਸਮਝ ਲਓ ਜਾਂ ਇਹ ਨੇਕੀ ਦੇ ਬਦੀ ਦੀ ਜਿੱਤ ਦੇ ਸੰਬੰਧ ਵਿੱਚ ਸਮਝ ਲਓ ਇਹ ਮਨਾਇਆ ਜਾ ਰਿਹਾ ਸੀ। 32 ਸਾਲ ਤੋਂ ਮੈਂ ਲਗਾਤਾਰ ਇਸ ਸੁਸਾਇਟੀ ਦੇ ਨਾਲ ਕੰਮ ਕਰਦਾ ਆ ਰਿਹਾ ਤੇ ਮੈਨੂੰ ਮਾਣ ਤੇ ਬਹੁਤ ਬਖਸ਼ਿਆ ਇਹਨਾਂ ਨੇ ਵੀ ਮੈਂ ਜਨਰਲ ਸੈਕਟਰੀ ਤੌਰ 'ਤੇ ਹੀ, ਭਾਵੇਂ ਸਿੱਖ ਭਾਈਚਾਰਾ ਦਾ ਸਾਡਾ ਕੋਈ ਹਿੰਦੂ ਸਿੱਖ ਦਾ ਕੋਈ ਇੱਥੇ ਪੰਜਾਬ ਦੇ ਵਿੱਚ ਕੋਈ ਮਸਲਾ ਨਹੀਂ। ਜਿੰਨੀ ਵੀ ਇੱਥੇ ਤਰਾਸਦੀ ਆਈ, ਜਦੋਂ ਵੀ ਆਈ, 84 ਦੇ ਦੰਗੇ ਆਏ ਜਾਂ ਹੋਰ ਆਏ, ਸਾਡੇ ਭਾਈਚਾਰੇ ਪੰਜਾਬ 'ਚ ਕਦੀ ਵੀ ਇਹੋ ਜਿਹਾ ਮਸਲਾ ਖੜ੍ਹਾ ਨਹੀਂ ਹੋਇਆ। ਬਾਕੀ ਕਿਉਂਕਿ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਸਾਡਾ ਜਿਹੜਾ ਸਾਰਾ ਕਾਰੋਬਾਰ ਹੈ, ਬਿਜ਼ਨਸ ਹੈ, ਉਹ ਸਾਰਾ ਖੇਤੀ ਦੇ ਆਧਾਰਿਤ ਹੈ। ਜੇ ਸਾਡੇ ਖੇਤੀਬਾੜੀ ਕੰਮ ਕਰਨ ਵਾਲੇ ਕਿਸਾਨ ਭਰਾ ਜੇ ਦੁਖੀ ਹੋਣਗੇ ਤੇ ਸਾਡੇ ਪੱਲੇ ਜੇ ਉਹ ਠੀਕ ਰਹਿਣਗੇ ਤਾਂ ਹੀ ਸਾਡਾ ਕਾਰੋਬਾਰ ਤੇ ਸਹੀ ਚੱਲ ਸਕਦਾ। ਇਸ ਵੇਲੇ ਉਹ ਬੜੀ ਮੁਸੀਬਤ ਦੇ ਵਿੱਚ ਹੈ। ਇਸ ਕਰਕੇ ਬਕਾਇਦਾ ਇੱਕ ਮੀਟਿੰਗ ਕਰਕੇ ਉਹਦੇ ਵਿੱਚ ਸਾਰੇ ਮੈਂਬਰਾਂ ਦੀ ਸਹਿਮਤੀ ਲੈ ਕੇ ਜੋ ਇਹ ਕੈਂਸਲ ਕਰਨ ਦਾ ਪ੍ਰੋਗਰਾਮ ਮਿੱਥਿਆ ਗਿਆ ਤੇ ਉਹਨਾਂ ਦਾ ਜਦੋਂ ਪਾਣੀ ਉਤਰ ਜੂਗਾ, ਜੋ ਵੀ ਉੱਥੇ ਸਾਨੂੰ ਸਹੂਲਤਾਂ ਦੇਣੀਆਂ ਲੋੜ ਹੋਈ, ਇੱਕ ਪਿੰਡ ਚੁਣੀਏ, ਦੋ ਪਿੰਡ ਚੁਣੀਏ, ਜਿਸ ਤਰ੍ਹਾਂ ਉੱਥੇ ਮੰਨ ਲਓ ਡੀਜ਼ਲ ਦੀ ਜ਼ਰੂਰਤ ਪੈਣੀ ਹੈ, ਮੱਛਰਦਾਨੀਆਂ ਦੀ ਜ਼ਰੂਰਤ ਪੈਣੀ ਹੈ, ਮੈਡੀਸਨ ਦੀ ਜ਼ਰੂਰਤ ਪੈਣੀ ਹੈ। ਸਾਡੇ ਇਸ ਕਮੇਟੀ ਦੇ ਵਿੱਚ ਘੱਟ ਤੋਂ ਘੱਟ 10-15 ਡਾਕਟਰ ਸਾਹਿਬਾਨ ਹੈ, ਜਿਨ੍ਹਾਂ ਦੀਆਂ ਸੇਵਾਵਾਂ ਲਵਾਂਗੇ ਅਸੀਂ, ਜਾ ਕੇ ਉੱਥੇ ਉਹਨਾਂ ਨੂੰ ਮਦਦ ਕਰਾਂਗੇ। ਤੇ ਜਿੰਨੀ ਵੀ ਅਸੀਂ ਇਸ ਮੇਲਾ ਨਹੀਂ ਸੀ, ਇਹ ਇੱਕ ਤਿਉਹਾਰ ਸੀਗਾ ਜਿਹਨੂੰ ਮਨਾਉਣ ਦੇ ਲਈ ਅਗਲਾ ਕਹਿੰਦਾ ਵੀ ਖੁਸ਼ੀ ਹਰ ਇੱਕ ਨੂੰ ਹੁੰਦੀ ਹੈ, ਪਰ ਜਦੋਂ ਇੱਕ ਪਾਸੇ ਕੁਛ ਆਪਣੇ ਭਰਾ ਜੋ ਇੱਥੇ ਖੇਤੀ ਨਾਲ ਸੰਬੰਧਿਤ ਉਹ ਦੁਖੀ ਬੈਠੇ ਹੋਣ ਤੇ ਅਸੀਂ ਇੱਕ ਪਾਸੇ ਦੂਜਾ ਕੰਮ ਕਰ ਰਹੇ ਹੋਈਏ, ਜਦੋਂ 15-20 ਦਿਨਾਂ ਬਾਅਦ ਜਦੋਂ ਲੋੜ ਅਸਲ ਜਦੋਂ ਨੂੰ ਮੇਲੇ ਨੇ ਆਉਣਾ, ਉਸ ਟਾਈਮ 'ਤੇ ਲੋਕਾਂ ਨੂੰ ਤਾਂ ਭਾਜੜਾਂ ਪਈਆਂ ਹੋਣਗੀਆਂ, ਜਿਨ੍ਹਾਂ ਦੇ ਮਕਾਨ ਟੁੱਟ ਗਏ, ਪਸ਼ੂ ਮਰ ਗਏ, ਘਰ ਦੇ ਜੀਅ ਮਰ ਗਏ, ਰਹਿਣ ਨੂੰ ਛੱਤ ਨਹੀਂ ਰਹਿਣੀ। ਉੱਥੇ ਜਾ ਕੇ ਉਹੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਜਿੰਨੀ ਉਹਨਾਂ ਦੀ ਮਦਦ ਕਰ ਸਕਦੇ ਹੋਏ ਅਸੀਂ ਕਰਾਂਗੇ। ਤੇ ਸਾਡੇ ਵਿੱਚ ਹਿੰਦੂ ਸਿੱਖ ਜਾਂ ਇਹੋ ਜਿਹੀ ਕੋਈ ਵੀ ਦਫੇੜ ਅੱਗੇ 35 ਸਾਲ ਤੋਂ ਹੈ ਨਹੀਂ, ਨਾ ਅਸੀਂ ਅੱਗੇ ਤੋਂ ਪੈਣ ਦੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਨਾ ਹੋਊਗੀ।
ਮਤਲਬ ਉਹਨਾਂ ਦੀ ਜਿਵੇਂ ਇਹਨਾਂ ਨੇ ਕਿਹਾ ਆਰਥਿਕ ਤੌਰ ਤੇ ਹੀ ਮਦਦ ਕੀਤੀ ਜਾਊਗੀ ਆਉਣ ਵਾਲੇ ਸਮੇਂ 'ਚ।
100% ਕਰਾਂਗੇ ਜੀ, ਕਰ ਵੀ ਰਹੇ ਹਾਂ। ਸਾਡਾ ਇੱਕ ਇੱਕ ਮੈਂਬਰ ਕਿਸੇ ਨਾ ਕਿਸੇ ਸਭਾ ਸੁਸਾਇਟੀ ਜੁੜਿਆ ਹੋਇਆ ਹੈ ਔਰ ਅਸੀਂ ਉਹਨਾਂ ਸਭਾ ਸੁਸਾਇਟੀਆਂ ਦੇ ਵਿੱਚ ਬੇਸ਼ੱਕ ਉਹ ਨੈਸ਼ਨਲ ਯੂਥ ਕਲੱਬ ਹੋਵੇ, ਰੋਟਰੀ ਕਲੱਬ ਹੋਵੇ, ਡਿਸਟ੍ਰਿਕਟ ਪੈਟਰੋਲੀਅਮ ਐਸੋਸੀਏਸ਼ਨ ਹੋਵੇ, ਅਸੀਂ ਉੱਥੇ ਪੈਸੇ ਇਹਨਾਂ ਆਪਦੇ ਮੈਂਬਰਾਂ ਤੋਂ ਲੈ ਕੇ ਇਹਨਾਂ ਦੀ ਮਦਦ ਕਰ ਰਹੇ ਹਾਂ ਔਰ ਕਰਾਂਗੇ ਵੀ।
ਜੀ, ਧੰਨਵਾਦ।
Thank you.
ਤਾਂ ਗੱਲਬਾਤ ਕੀਤੀ ਦੁਸਹਿਰਾ ਕਮੇਟੀ ਫਰੀਦਕੋਟ ਦੇ ਨਾਲ। ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਭਰਾ ਇਸ ਵਕਤ ਮੁਸੀਬਤ ਦੇ ਵਿੱਚ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਤਾਂ ਅਸੀਂ ਇਸ ਦੇ ਚੱਲਦਿਆਂ ਇਸ ਵਾਰ ਇਹ ਦੁਸਹਿਰੇ ਦਾ ਤਿਉਹਾਰ ਜਾਂ ਜੋ ਵੀ ਇਸ 9-10 ਦਿਨ ਪ੍ਰੋਗਰਾਮ ਹੁੰਦਾ ਉਹ ਰੱਦ ਕੀਤੇ ਆ। ਅਸੀਂ ਦੁਸਹਿਰੇ ਵਾਲੇ ਦਿਨ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਉੱਥੇ ਉਹਨਾਂ ਦੀ ਜਿਹੜੇ ਸਾਡੇ ਤੋਂ ਵਿਛੜ ਗਏ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਾਂਗੇ। ਤਾਂ ਇਹ ਸਾਡੀ ਭਾਈਚਾਰਕ ਸਾਂਝ ਹੈ, ਇਹ ਸਾਡਾ ਉਹ ਪਿਆਰ ਹੈ ਜਿਹਨੂੰ ਕਈ ਲੋਕ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਪਿਆਰ ਜਿੰਦਾਬਾਦ ਹੈ। ਬਾਬਾ ਫਰੀਦ ਦੀ ਧਰਤੀ ਹੈ, ਜਿਹੜੀ ਧਰਤੀ ਤੋਂ ਸਦਾ ਹੀ ਭਾਈਚਾਰਕ ਸਾਂਝ ਦੀ ਆਵਾਜ਼ ਉੱਠਦੀ ਆਈ ਹੈ, ਤਾਂ ਅੱਜ ਵੀ ਉਹੀ ਆਵਾਜ਼ ਉੱਠੀ ਹੈ। ਅੱਜ ਵੀ ਹਾਅ ਦੇ ਨਾਅਰੇ ਦੀ ਆਵਾਜ਼ ਇੱਥੋਂ ਜਿਹੜੀ ਹੈ ਉਹ ਉੱਠੀ ਹੈ, ਚਾਹੇ ਕਿਸੇ ਸਮੇਂ ਮਲੇਰਕੋਟਲਾ ਤੋਂ ਉੱਠੀ ਸੀ, ਪਰ ਅੱਜ ਫਰੀਦਕੋਟ ਤੋਂ ਵੀ ਫਰੀਦਕੋਟ ਦੇ ਲੋਕਾਂ ਨੇ ਵੀ ਉੱਥੋਂ ਦੇ ਲੋਕਾਂ ਦੇ ਨਾਲ ਹਾਅ ਦਾ ਨਾਅਰਾ ਮਾਰਿਆ।